ਸੂਬੇ ਭਰ ਦੇ ਵਿੱਚ ਦਿਖਾਈ ਜਾਵੇਗੀ ਪੰਜਾਬ ਵਾਲੀ ਝਾਕੀ। ਜੀ ਹਾਂ, ਝਾਕੀ ਨੂੰ ਲੈ ਕੇ ਮਾਨ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਕਿ ਹਰ ਗਲੀ ਮੁਹੱਲੇ ਦੇ ਵਿੱਚ ਪੰਜਾਬ ਵਾਲੀ ਝਾਕੀ ਦਿਖਾਈ ਜਾਏਗੀ। ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਲ ਨਹੀਂ ਹੋ ਸਕੀ ਝਾਕੀ। ਥੀਮ ਕਰਕੇ ਰੱਖਿਆ ਮੰਤਰਾਲੇ ਨੇ ਝਾਕੀ ਜਿਹੜੀ ਹੈ ਉਹ ਸ਼ਾਮਲ ਨਹੀਂ ਕੀਤੀ ਔਰ ਇਸ ਦੇ ਬਾਬਤ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਨੂੰ ਲੈ ਕੇ ਪਹਿਲਾਂ ਹੀ ਵਿਵਾਦ ਜਿਹੜਾ ਹੈ ਛਿੜਿਆ ਹੋਇਆ ਹੈ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ, ਤਾਂ ਉਹਨਾਂ ਦੇ ਨਾਲ ਜੁੜਾਂਗੇ ਔਰ ਜਾਣਕਾਰੀ ਲਵਾਂਗੇ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਹੋਏਗਾ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਬਕਾਇਦਾ ਟਰੈਕਟਰ ਟਰਾਲੀਆਂ ਦਾ ਇੰਤਜ਼ਾਮ ਹੋ ਰਿਹਾ ਹੈ ਔਰ ਉਸ ਤੇ ਜਿਹੜੀ ਝਾਕੀ ਹੈ ਉਸ ਨੂੰ ਰੱਖਿਆ ਜਾਏਗਾ। ਤਾਂ ਫਿਰ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਰ ਗਲੀ ਮੁਹੱਲੇ 'ਚ ਕਿਹਾ ਜਾ ਰਿਹਾ ਝਾਕੀ ਲਿਜਾਈ ਜਾਏਗੀ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ। ਪੰਕਜ, ਕੀ ਕੁਝ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਸਾਰਾ ਕੁਝ ਇਹ ਤੈਅ ਕੀਤਾ ਜਾ ਰਿਹਾ ਹੈ, ਹਰ ਗਲੀ ਮੁਹੱਲੇ ਤੱਕ ਕਿਵੇਂ ਝਾਕੀ ਪਹੁੰਚਾਈ ਜਾਏਗੀ?
ਦੇਖੋ, ਕਿਉਂਕਿ 26 ਜਨਵਰੀ ਦੇ ਮੌਕੇ ਦੇ ਉੱਤੇ ਜਿਹੜੀ ਰਾਜਪਥ ਦੇ ਉੱਤੇ ਜਾਂ ਕਰਤੱਵਯ ਪਥ ਦੇ ਉੱਤੇ ਝਾਕੀਆਂ ਸਾਰੇ ਦੇਸ਼ ਦੇ ਸੂਬਿਆਂ ਦੇ ਵਿੱਚੋਂ ਸਿਲੈਕਟ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਪੰਜਾਬ ਦੀ ਦਿੱਲੀ ਦੀ ਝਾਕੀ ਨੂੰ ਰਿਜੈਕਟ ਕਰ ਦਿੱਤਾ ਗਿਆ ਸੀਗਾ। ਔਰ ਪੰਜਾਬ ਦੀ ਝਾਕੀ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਮਾਡਲ ਜਿਹੜੇ ਨੇ ਉਹ ਪੰਜਾਬ ਸਰਕਾਰ ਦੇ ਵੱਲੋਂ ਰੱਖੇ ਗਏ ਸੀਗੇ। ਇੱਕ ਪੰਜਾਬ ਦਾ ਵਿਰਸਾ, ਪੰਜਾਬ ਦਾ ਕਲਚਰ, ਦੂਸਰਾ ਦੇਸ਼ ਦੇ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਦੇ ਵਿੱਚ ਭਗਤ ਸਿੰਘ ਤੋਂ ਲੈ ਕੇ ਤਮਾਮ ਉਹ ਸ਼ਹੀਦਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਸੀ, ਔਰ ਤੀਸਰਾ ਮਾਡਲ ਸੀਗਾ ਮਾਈ ਭਾਗੋ ਦਾ। ਤਾਂ ਇਹਨਾਂ ਨੂੰ ਰਿਜੈਕਟ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਕਾਫੀ ਜ਼ਿਆਦਾ ਇਸ ਮਸਲੇ ਦੇ ਉੱਤੇ ਸਿਆਸਤ ਵੀ ਹੋਈ, ਵਾਰ ਪਲਟਵਾਰ ਹੋਇਆ ਔਰ ਉਸ ਤੋਂ ਬਾਅਦ ਇੱਕ ਡਿਫੈਂਸ ਮਿਨਿਸਟਰੀ ਵੱਲੋਂ ਚਿੱਠੀ ਆਉਂਦੀ ਹੈ। ਇਹ ਦੋ ਗੱਲਾਂ ਉਸ ਦੇ ਵਿੱਚ ਕਹੀਆਂ ਜਾਂਦੀਆਂ ਨੇ ਕਿ ਇੱਕ ਤਾਂ ਥੀਮ ਤੋਂ ਹਟ ਕੇ ਪੰਜਾਬ ਦੀਆਂ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਲਾਲ ਕਿਲੇ ਦੇ ਉੱਤੇ ਜਿਹੜਾ ਭਾਰਤ ਪਰਵ ਚੱਲਣਾ ਹੈ ਉਸ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਸ਼ਾਮਿਲ ਕੀਤਾ ਜਾਏਗਾ।
ਜੀ
ਲੇਕਿਨ ਉਸ ਵੇਲੇ ਮੁੱਖ ਮੰਤਰੀ ਨੇ ਫੈਸਲਾ ਲਿੱਤਾ ਸੀਗਾ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਅਸੀਂ ਜੇਕਰ ਸਾਡੀ ਪੰਜਾਬ ਦੀ ਝਾਕੀ ਨੂੰ ਰਿਜੈਕਟ ਕਰ ਦਿੱਤਾ ਗਿਆ ਤਾਂ ਰਿਜੈਕਟ ਝਾਕੀ ਜਿਹੜੀ ਹੈ ਉਹ ਭਾਰਤ ਪਰਵ ਦੇ ਵਿੱਚ ਸ਼ਾਮਲ ਨਹੀਂ ਹੋਏਗੀ ਔਰ ਅਸੀਂ ਹਰੇਕ ਪੰਜਾਬ ਦੇ ਪਿੰਡ ਮੁਹੱਲੇ ਦੇ ਵਿੱਚ ਝਾਕੀਆਂ ਜਿਹੜੀਆਂ ਨੇ, ਜਿਹੜੀਆਂ ਅਸੀਂ ਤਿਆਰ ਕੀਤੀਆਂ ਹੋਈਆਂ ਨੇ, ਉਹ ਅਸੀਂ ਜਿਹੜਾ ਵਾ ਉੱਥੇ ਲੈ ਕੇ ਜਾਵਾਂਗੇ, ਦੱਸਾਂਗੇ ਕਿ ਕੇਂਦਰ ਦੇ ਪੰਜਾਬ ਦੀਆਂ ਝਾਕੀਆਂ ਨੂੰ, ਇਹਨਾਂ ਪੰਜਾਬ ਦੀਆਂ ਝਾਕੀਆਂ ਨੂੰ ਜਿਸ ਦੇ ਵਿੱਚ ਪੰਜਾਬ ਦਾ ਵਿਰਸਾ ਹੈ, ਜਿਸ ਦੇ ਵਿੱਚ ਦੇਸ਼ ਦੇ ਲਈ ਕੁਰਬਾਨ ਸ਼ਹਾਦਤ ਦੇਣ ਵਾਲੇ ਉਸ ਵੇਲੇ ਦੇ ਭਗਤ ਸਿੰਘ ਔਰ ਉਸ ਵੇਲੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਸੀਗੀਆਂ ਉਹਨਾਂ ਦੀਆਂ ਤਸਵੀਰਾਂ ਸੀਗੀਆਂ, ਮਾਈ ਭਾਗੋ ਦਾ ਜ਼ਿਕਰ ਸੀਗਾ, ਤਾਂ ਉਹਨਾਂ ਝਾਕੀਆਂ ਨੂੰ ਅਸੀਂ ਪੰਜਾਬ ਭਰ ਦੇ ਵਿੱਚ ਦਿਖਾਵਾਂਗੇ।
ਜੀ
ਔਰ ਹੁਣ ਇਹ ਫੈਸਲਾ ਦਿੱਤਾ ਗਿਆ, ਜੋ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਝਾਕੀ ਦਾ ਮਾਡਲ ਜਿਹੜਾ ਵਾ ਦਿੱਲੀ ਦੇ ਵਿੱਚ ਜਿਹੜਾ ਪੰਜਾਬ ਭਵਨ ਹੈ ਉੱਥੇ ਇੱਕ ਝਾਕੀ ਜਿਹੜੀ ਆ ਉਹ ਰੱਖੀ ਜਾਏਗੀ। ਇਸ ਤੋਂ ਇਲਾਵਾ ਤਿੰਨ ਝਾਕੀਆਂ ਦੇ ਨਾਲ ਨਾਲ 6 ਝਾਕੀਆਂ ਹੋਰ ਜਿਹੜੀਆਂ ਪੰਜਾਬ ਦੇ ਵਿਰਸੇ ਜਾਂ ਪੰਜਾਬ ਦੇ ਰੰਗਾਂ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਵੀ ਜਿਹੜਾ ਵਾ ਉਹ ਲੋਕ ਸਭਾ ਤੱਕ ਜਿਹੜਾ ਵਾ ਪੰਜਾਬ ਦੇ ਗਲੀ ਮੁਹੱਲਿਆਂ ਦੇ ਵਿੱਚ ਦਿਖਾਈਆਂ ਜਾਣਗੀਆਂ ਔਰ ਦੱਸਿਆ ਜਾਏਗਾ ਕਿ ਕੇਂਦਰ ਵੱਲੋਂ ਇਹਨਾਂ ਝਾਕੀਆਂ ਨੂੰ ਰਿਜੈਕਟ ਕੀਤਾ ਗਿਆ। ਇਸ ਦੇ ਲਈ ਰੂਟ ਪਲਾਨ ਕੀਤਾ ਜਾ ਰਿਹਾ ਵਿਧਾਇਕਾਂ ਤੇ ਨਾਲ ਹੀ ਨਾਲ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਨਾਲ ਹੁਣ ਸਲਾਹ ਮਸ਼ਵਰਾ ਕੀਤਾ ਜਾਏਗਾ ਕਿ ਰੋਡ ਮੈਪ ਕੀ ਹੋਵੇ, ਰੂਟ ਕੀ ਹੋਵੇ, ਕਿਹੜੇ ਪਿੰਡ ਤੋਂ ਕਿਹੜੇ ਪਿੰਡ ਤੱਕ ਕਿੰਨੀ ਤਰੀਕ ਨੂੰ ਝਾਕੀ ਕੱਢੀ ਜਾਏਗੀ, ਕਿਹੜੇ ਵਿਧਾਨ ਸਭਾ 'ਚ ਕਦੋਂ ਕੱਢੀ ਜਾਏਗੀ, ਕਿਵੇਂ ਕੱਢੀ ਜਾਏਗੀ, ਇਸ ਦੀ ਹੁਣ ਰੂਪਰੇਖਾ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ।
ਜੀ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਪੂਰਾ ਇਹ ਸਾਰਾ ਰੋਡ ਮੈਪ ਤਿਆਰ ਹੋਏਗਾ, ਪਰ ਇੰਨਾ ਜ਼ਰੂਰ ਤੈਅ ਹੈ ਕਿ ਜਿਹੜੇ ਵੱਖ-ਵੱਖ ਸੂਬੇ ਨੇ, ਸ਼ਹਿਰ ਨੇ, ਉੱਥੇ ਗਲੀ ਮੁਹੱਲਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਝਾਕੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ, ਲੋਕਾਂ ਨੂੰ ਦਿਖਾਈਆਂ ਜਾਣਗੀਆਂ ਔਰ ਇੱਕ ਇਹ ਦੱਸਿਆ ਜਾਏਗਾ ਕਿ ਇਹ ਝਾਕੀ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਜਿਹੜੀ ਹੈ ਜਾਂ ਕਮੇਟੀ ਜੋ ਬਣਦੀ ਹੈ ਉਹਨਾਂ ਦੇ ਵੱਲੋਂ ਰਿਜੈਕਟ ਕੀਤੀ ਗਈ ਹੈ 26 ਜਨਵਰੀ ਨੂੰ।